ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਹੁਤ ਸਾਰੀ ਬਰਕਤ ਦੇਵੇ, ਆਸ਼ੀਸ਼ ਦੇਵੇ। ਸੋ ਅੱਜ ਅਸੀਂ ਇਸ ਵੀਡੀਓ ਦੇ ਬਾਰੇ ਦੇਖਾਂਗੇ ਕਿ ਇਹ ਪੂਰਾ ਪਰਿਵਾਰ ਆ ਤੇ ਪੈਸਿਆਂ ਦੀ ਖਾਤਰ, ਲਾਲਚ ਦੀ ਖਾਤਰ ਇਹਨਾਂ ਨੇ ਆਪਣੇ ਆਪ ਨੂੰ ਵੀ ਖਤਰੇ ਦੇ ਵਿੱਚ ਪਾਇਆ ਆ ਤੇ ਆਪਣੇ ਬੱਚਿਆਂ ਨੂੰ ਵੀ ਖਤਰੇ ਦੇ ਵਿੱਚ ਪਾਇਆ ਆ। ਵੇਖੋ, ਇਹ ਸਮੁੰਦਰ ਦੇ ਵਿੱਚ ਨੇ ਤੇ ਸਮੁੰਦਰ ਦੀਆਂ ਛੱਲਾਂ ਦੇਖੋ ਕਿੰਨੀਆਂ ਤੇਜ਼ ਨੇ। ਤੇ ਇੱਕ ਬੱਚਾ, ਇੱਕ ਐਦਾਂ ਦਾ ਬੰਦਾ ਆ ਕਿ ਉਹ ਬੱਚੇ ਨੂੰ ਫੜ ਕੇ ਤੇ ਕਿਸ਼ਤੀ ਦੇ ਵਿੱਚ ਦੂਰੋਂ ਹੀ ਸੁੱਟ ਦਿੰਦਾ ਆ। ਵੇਖੋ ਕਿੱਡਾ ਵੱਡਾ ਲੋਕ ਰਿਸਕ ਲੈ ਰਹੇ ਆ ਆਪਣੇ ਨਾਲ ਤੇ ਆਪਣੇ ਬੱਚਿਆਂ ਦੇ ਨਾਲ, ਕਿੱਡਾ ਵੱਡਾ ਪੈਸਿਆਂ ਦੇ ਖਾਤਰ ਕਰਕੇ ਰਿਸਕ ਲੈ ਰਹੇ ਆ। ਵੇਖੋ, ਤਾਂ ਹੀ ਪ੍ਰਭੂ ਨੇ ਕਿਹਾ ਕਿ ਸੰਸਾਰ ਵਿੱਚ ਰਹੋ, ਪਰ ਸੰਸਾਰ ਵਰਗੇ ਕੰਮ ਨਾ ਕਰੋ। ਕਿਉਂ ਪ੍ਰਭੂ ਨੇ ਕਿਹਾ? ਕਿਉਂਕਿ ਵੇਖੋ, ਇਹ ਪੈਸਿਆਂ ਦੇ ਕਰਕੇ, ਲਾਲਚ ਦਾ ਕਰਕੇ ਕਿ ਅਸੀਂ ਵਧੀਆ ਗੱਡੀਆਂ, ਕੋਠੀਆਂ, ਕਾਰਾਂ ਦੇ ਵਿੱਚ ਚੱਲੀਏ ਤੇ ਲੋਕ ਸਾਡੀ ਵਾਹ ਵਾਹ ਕਰਨ। ਜਦ ਕਿ ਵੇਖੋ, ਜੇ ਕਿਤੇ ਬੱਚੇ ਦੀ ਜਾਨ ਚਲ ਜਾਂਦੀ ਤੇ ਵੇਖੋ ਕਿਹਦੇ ਲਈ ਕਮਾਉਣਾ ਸੀ? ਬੱਚੇ ਦੇ ਲਈ ਕਮਾਉਣਾ ਸੀ। ਇੰਨਾ ਵੱਡਾ ਰਿਸਕ ਲੈ ਰਹੇ ਆ। ਹਾਲੇਲੂਇਆ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਪੈਸਾ ਸਾਰੀਆਂ ਚੀਜ਼ਾਂ ਦੀ ਕੀ ਆ? ਜੜ੍ਹ ਆ, ਫਸਾਦ ਆ। ਜਿਹਨੂੰ ਵਚਨ ਦੇ ਵਿੱਚ ਲਿਖਿਆ ਕਿ ਜਿਹਨੂੰ ਕਈ ਲੋਕਾਂ ਨੇ ਲੋਚਦਿਆਂ ਵਿਸ਼ਵਾਸ ਦੀ ਬੇੜੀ ਨੂੰ ਆਪਣੇ ਜੀਵਨ ਦੇ ਵਿੱਚੋਂ ਡੋਬ ਦਿੱਤਾ, ਜਿਨ੍ਹਾਂ ਨੂੰ ਰੱਬ ਤੋਂ ਇਹ ਪੈਸੇ ਨੇ ਦੂਰ ਕਰ ਦਿੱਤਾ। ਹਾਲੇਲੂਇਆ। ਵੇਖੋ, ਪੈਸਾ ਜ਼ਰੂਰਤ ਆ, ਵੇਖੋ, ਜ਼ਿੰਦਗੀ ਨਹੀਂ ਆ ਤੁਹਾਡੀ। ਸਿਰਫ ਪੈਸਾ ਕੀ ਆ, ਤੁਹਾਡਾ ਜਿਹੜਾ ਪੇਟ ਆ, ਇਹ ਭਰਨ ਦੇ ਲਈ ਖੁਦਾ ਨੇ ਇਹ ਧਰਤੀ ਦੇ ਉੱਤੇ ਲੋੜ ਜ਼ਰੂਰਤ ਨੂੰ ਪੂਰਿਆਂ ਕਰਨ ਦੇ ਲਈ ਪੈਸਾ ਦਿੰਦਾ ਹੈ। ਤੇ ਵੇਖੋ, ਇਹ ਨਹੀਂ ਆ ਕਿ ਆਪਣੇ ਜੀਵਨ ਨੂੰ ਤੁਸੀਂ ਰਿਸਕ ਦੇ ਵਿੱਚ ਪਾ ਦਿਓ। ਫਿਰ ਕਹਿਣਾ, ਮਤਲਬ ਜੇ ਕੋਈ ਵੀ ਗਲਤੀ ਹੋ ਜਾਂਦੀ, ਕੋਈ ਵੀ ਗੱਲਬਾਤ ਹੋ ਜਾਂਦੀ, ਕਹਿਣਾ ਫਿਰ ਰੱਬ ਨੇ ਕੀਤਾ। ਵੇਖੋ, ਤੁਹਾਨੂੰ ਕੀ ਲੱਗਦਾ ਕਿ ਰੱਬ ਨੇ ਇਹਨਾਂ ਨੂੰ ਕਿਹਾ ਸੀ ਵੀ ਇਦਾਂ ਕਰੋ? ਖੁਦਾ ਨੇ ਤੁਹਾਨੂੰ ਬੁੱਧ ਦਿੱਤੀ ਹੈ ਨਾ, ਸਮਝ ਦਿੱਤੀ ਆ। ਵੇਖੋ, ਜੇ ਕੋਈ ਜਾਣ ਬੁੱਝ ਕੇ ਤੁਰਿਆ ਜਾਂਦਿਆ ਤੇ ਅੱਗੇ ਟੋਇਆ ਆ ਜੇ ਤੇ ਗਲਤੀ ਕਿਹਦੀ ਹੈ? ਇਨਸਾਨ ਦੀ, ਕਿਉਂਕਿ ਉਹਨੂੰ ਅੱਖਾਂ ਦਿੱਤੀਆਂ ਖੁਦਾ ਨੇ, ਸਮਝ ਦਿੱਤੀ ਆ, ਬੁੱਧ ਦਿੱਤੀ ਆ ਵੀ ਅੱਗੇ ਟੋਇਆ ਤੇ ਤੂੰ ਛਾਲ ਨਾ ਮਾਰੀਂ। ਹਾਲੇਲੂਇਆ। ਤੇ ਵੇਖੋ, ਜੇ ਜਾਣ ਬੁੱਝ ਕੇ ਛਾਲ ਮਾਰਨ ਡਿਆ ਆ ਤੇ ਉਹ ਗਲਤੀ ਆ। ਹਾਲੇਲੂਇਆ। ਵੇਖੋ, ਇੱਕ ਹੁੰਦੀ ਆ ਗਲਤੀ ਤੇ ਇੱਕ ਹੁੰਦੀ ਆ ਅਣਜਾਣੇ ਦੇ ਵਿੱਚ ਗਲਤੀ। ਇਹ ਜਾਣ ਬੁੱਝ ਕੇ ਗਲਤੀ ਨੂੰ ਕਰ ਰਹੇ ਨੇ। ਆਪ ਵੀ ਆਪਣੀ ਜ਼ਿੰਦਗੀ ਦੇ ਵਿੱਚ ਖਤਰੇ 'ਚ ਪਾਈ ਆ, ਆਪਣੇ ਬੱਚਿਆਂ ਦੀ ਵੀ ਜ਼ਿੰਦਗੀ ਨੂੰ ਇਹਨਾਂ ਨੇ ਖਤਰੇ ਦੇ ਵਿੱਚ ਪਾ ਕੇ ਰੱਖਿਆ ਹੈ। ਵੇਖੋ, ਇਸ ਕਰਕੇ ਵੇਖੋ, ਤਾਂ ਹੀ ਤੇ ਪ੍ਰਭੂ ਦਾ ਵਚਨ ਕਹਿੰਦਾ ਕਿ ਮੈਂ ਸੰਸਾਰ ਨੂੰ ਜਿੱਤ ਲਿਆ ਆ। ਵੇਖੋ, ਜੇ ਅਸੀਂ ਚੱਲ ਰਹੇ ਹਾਂ ਨਾ ਪ੍ਰਭੂ ਦੇ ਵਿੱਚ, ਇਹੋ ਜਿਹੀਆਂ ਚੀਜ਼ਾਂ ਬਿਲਕੁਲ ਨਹੀਂ ਕਰਨੀਆਂ। ਵੇਖੋ, ਖੁਦਾ ਕੋਲੋਂ ਮੰਗੋ, ਤੁਹਾਨੂੰ ਖੁਦਾ ਦੇਵੇਗਾ। ਵੇਖੋ, ਦੁਨੀਆ ਦੇ ਉੱਤੇ ਕੋਈ ਵੀ ਬੰਦਾ ਇਦਾਂ ਦਾ ਨਹੀਂ ਆ ਜਿਹੜਾ 1000 ਦਾ ਨੋਟ ਖਾ ਕੇ ਸੌਂਦਾ ਹੋਵੇ, 500 ਦਾ ਨੋਟ ਖਾ ਕੇ ਸੌਂਦਾ ਹੋਵੇ। ਖਾਂਦਾ ਉਹ ਵੀ ਦਾਲ ਤੇ ਰੋਟੀ ਆ। ਮਤਲਬ ਜੇ ਜਿਹਦੇ ਕੋਲ ਜ਼ਿਆਦਾ ਪੈਸੇ ਹੋ ਗਏ, ਬੜੇ ਪੈਸੇ ਹੋ ਗਏ ਆ, ਤੇ ਜੇ ਉਹਦਾ ਲੀਵਰ ਹੀ ਨਹੀਂ ਸਹੀ, ਪਚਾ ਹੀ ਨਹੀਂ ਰਿਹਾ ਉਹਨਾਂ ਚੀਜ਼ਾਂ ਨੂੰ ਜਿਹੜੀਆਂ ਵਧੀਆ ਵਧੀਆ ਆ, ਤੇ ਫਿਰ ਇੰਨੇ ਪੈਸੇ ਬਣਾਉਣ ਦਾ ਫਾਇਦਾ ਵੀ ਕੀ ਹੋਇਆ? ਕਿਉਂ? ਕਿਉਂਕਿ ਉਹਦੇ ਵੇਖੋ ਲੀਵਰ ਨੇ ਉਹ ਚੀਜ਼ਾਂ ਪਚਾ ਹੀ ਨਹੀਂ ਰਿਹਾ। ਵੇਖੋ, ਜੇ ਵਧੀਆ ਮੀਟ ਆ, ਖਾਣਾ ਆ, ਕਈਆਂ ਨੂੰ ਸ਼ੂਗਰ ਆ, ਕਈਆਂ ਨੂੰ ਕੁਝ ਬਿਮਾਰੀ ਆ, ਕਈਆਂ ਨੂੰ ਕੁਝ ਬਿਮਾਰੀ ਆ। ਮੰਨ ਲਓ ਚਲੋ ਪੈਸਾ ਆ ਗਿਆ, ਆ ਗਿਆ, ਬੜਾ ਪੈਸਾ ਆ ਗਿਆ, ਆ ਗਈਆਂ ਕੋਠੀਆਂ ਕਾਰਾਂ ਰਿਸਕ ਲੈ ਕੇ, ਠੀਕ ਹੈ, ਪਰ ਜੇ ਚੀਜ਼ਾਂ ਸਾਡੀਆਂ ਉਹ ਪਚਾ ਹੀ ਨਹੀਂ ਰਹੀਆਂ, ਜੇ ਸਾਨੂੰ ਸਫ਼ਰ ਸਾਡੇ ਕੋਲ ਦੂਰ ਤੱਕ ਹੋ ਹੀ ਨਹੀਂ ਰਿਹਾ ਗੱਡੀਆਂ ਤੇ, ਤੇ ਫਿਰ ਕੀ ਫਾਇਦਾ ਇਹੋ ਜਿਹੇ ਪੈਸੇ ਨੂੰ ਕਮਾਉਣ ਦਾ? ਵੇਖੋ, ਓਨਾ ਕੁ ਕਰੋ ਜਿੰਨਾ ਕੁ ਤੁਹਾਨੂੰ ਜ਼ਰੂਰਤ ਆ। ਵੇਖੋ, ਵੱਡੇ ਰਿਸਕ ਨਾ ਲਓ। ਜੇ ਕਿਸੇ ਨੇ ਜਾਣਾ ਵੀ ਆ ਤੇ ਕੋਈ ਸਹੀ ਤਰੀਕੇ ਦੇ ਨਾਲ ਜਾਵੇ। ਵੇਖੋ, ਸਹੀ ਤਰੀਕਾ ਵੀ ਆ ਜਾਣ ਦਾ। ਲਾਓ ਆਪਣਾ ਪਾਸਪੋਰਟ ਤੇ ਕਰੋ ਪ੍ਰਭੂ ਦੇ ਅੱਗੇ ਪ੍ਰਾਰਥਨਾ ਤੇ ਉਹ ਪ੍ਰਭੂ ਤੁਹਾਨੂੰ ਭੇਜੇਗਾ। ਇਹ ਨਹੀਂ ਆ ਕਿ ਲਾਲਚ ਵਿੱਚ ਆਣ ਕੇ ਤੇ ਨਾਲੇ ਆਪਣੀ ਜਾਨ ਖਤਰੇ ਵਿੱਚ ਪਾਓ ਤੇ ਨਾਲੇ ਆਪਣੇ ਬੱਚਿਆਂ ਦੀ ਜਾਨ ਖਤਰੇ ਦੇ ਵਿੱਚ ਪਾਓ। ਇਸ ਕਰਕੇ ਵੇਖੋ, ਸਾਡੇ ਲਈ ਇਹ ਮੈਂ ਵੀਡੀਓ ਵੇਖੀ ਤੇ ਸਾਡੇ ਲਈ ਇਹ ਸਿੱਖਿਆ ਆ ਕਿ ਅਸੀਂ ਇਹ ਕੰਮ ਨਾ ਕਰੀਏ, ਕਿਉਂਕਿ ਪ੍ਰਭੂ ਨੇ ਕਿਹਾ, ਮੈਂ ਤੁਹਾਨੂੰ ਸੰਸਾਰ ਚੋਂ ਵੱਖਰੇ ਕਰ ਦਿੱਤਾ ਹੈ। ਵਚਨ ਦੇ ਵਿੱਚ ਲਿਖਿਆ, ਪ੍ਰਭੂ ਨੇ ਕਿਹਾ ਸੰਸਾਰ ਤੇ ਉਹਦੀ ਕਾਮਨਾ ਜਿਹੜੀ ਉਹ ਬੀਤਦੀ ਜਾਂਦੀ ਹੈ, ਲੰਘਦੇ ਜਾਂਦੇ ਨੇ ਸੰਸਾਰ ਦੇ ਦਿਨ। ਹਾਲੇਲੂਇਆ। ਕਿਉਂ? ਕਿਉਂਕਿ ਪ੍ਰਭੂ ਦਾ ਆਉਣਾ ਬੜਾ ਨਿਕਟ ਆ। ਹਾਲੇਲੂਇਆ। ਇਸ ਕਰਕੇ ਵੇਖੋ, ਇਹੋ ਜਿਹੇ ਕੰਮ ਨਾ ਕਰੋ। ਸਾਡੇ ਲਈ ਇਹ ਸਿੱਖਿਆ ਆ ਕਿ ਅਸੀਂ ਨਾ ਕਿਤੇ ਆਪਣੇ ਬੱਚਿਆਂ ਦੇ ਲਈ ਇਹੋ ਜਿਹੇ ਲਾਲਚ ਦੇ ਵਿੱਚ ਆਣ ਕੇ ਤੇ ਕਿਸੇ ਦੀ ਵੀ ਨਾਲੇ ਆਪਣੀ ਜ਼ਿੰਦਗੀ ਨੂੰ ਖਤਰੇ 'ਚ ਪਾਈਏ, ਨਾਲੇ ਆਪਣੇ ਬੱਚਿਆਂ ਦੇ ਜੀਵਨ ਨੂੰ ਖਤਰੇ ਵਿੱਚ ਪਾਈਏ। ਵੇਖੋ, ਮੇਨ ਆ ਕਿ ਸਾਡੇ ਬੱਚਿਆਂ ਨੂੰ ਬੁੱਧ ਮਿਲੇ, ਸਮਝ ਮਿਲੇ, ਕਿਉਂਕਿ ਵਧੀਆ ਪੜ੍ਹਨ ਲਿਖਣਗੇ ਤੇ ਵਧੀਆ ਦੇਸ਼ ਵਿੱਚ ਵੀ ਉਹ ਚਲੇ ਜਾਣਗੇ ਸਹੀ ਤਰੀਕੇ ਦੇ ਨਾਲ, ਕਾਨੂੰਨੀ ਤਰੀਕੇ ਦੇ ਨਾਲ। ਹਾਲੇਲੂਇਆ। ਰਿਸਕ ਨਾਲ ਨਹੀਂ। ਹਾਲੇਲੂਇਆ, ਹਾਲੇਲੂਇਆ। ਵੇਖੋ, ਕੋਈ ਵੀ ਖੁਦਾ ਕਦੇ ਵੀ ਐਦਾਂ ਕੰਮ ਨਹੀਂ ਕਰਦਾ ਕਿ ਜੇ ਮੈਂ ਰਿਸਕ ਲੈ ਲਿਆ ਤੇ ਨਹੀਂ, ਨਹੀਂ। ਵੇਖੋ, ਖੁਦਾ ਦੀ ਮਰਜ਼ੀ ਦੇ ਨਾਲ ਤੁਸੀਂ ਚੱਲੋਗੇ ਨਾ, ਤੇ ਉਹਦੀ ਜੇ ਮਰਜ਼ੀ ਹੋਊਗੀ ਤੇ ਤੁਹਾਨੂੰ ਉਹ ਤਾਂ ਵੀ ਲੈ ਕੇ ਜਾਵੇਗਾ। ਹਾਲੇਲੂਇਆ। ਵੇਖੋ, ਜਿੰਨੀਆਂ ਵੀ ਸਾਰੀਆਂ ਆਸ਼ੀਸ਼ਾਂ ਬਰਕਤਾਂ ਆ, ਅੱਜ ਜਿਹੜੇ ਲੋਕ ਇਹ ਡੌਂਕੀ ਲਾ ਕੇ ਭੱਜ ਰਹੇ ਆ, ਇਹ ਖੁਦਾ ਨੇ ਕਿਹਾ, ਅਬਰਾਹਮ ਨੂੰ ਕਿਹਾ ਕਿ ਇਸ ਧਰਤੀ ਦੇ ਉੱਤੇ ਸਾਰੇ ਘਰਾਣੇ ਤੇਰੇ ਕਰਕੇ ਬਰਕਤ ਪਾਉਣਗੇ। ਅੱਜ ਉਹ ਜਿੰਨੀ ਸਾਰੀ ਬਰਕਤ ਆ ਅਬਰਾਹਮ ਦੀ, ਸਾਰੀ ਦੁਨੀਆ ਦੇ ਵਿੱਚ ਪ੍ਰਭੂ ਦੇ ਦਾਸ ਅਬਰਾਹਮ ਤੋਂ ਖਿਲਰੀ ਹੈ। ਕਿਉਂਕਿ ਤੁਸੀਂ ਵੇਖ ਹੀ ਲਓ, ਚਾਹੇ ਦੁਬਈ ਆ, ਮੁਸਲਮਾਨ ਆ, ਉਹ ਵੀ ਅਬਰਾਹਮ ਦੇ ਵਿੱਚੋਂ ਹੀ ਆ, ਠੀਕ ਆ। ਕ੍ਰਿਸਚਨ ਕੰਟਰੀਆਂ ਆ, ਸਾਰੀਆਂ ਜਿੰਨੀਆਂ ਅਬਰਾਹਮ ਦੇ ਵਿੱਚੋਂ ਹੀ ਆ। ਭਾਵ ਕਿ ਅਬਰਾਹਮ ਦੀ ਬਰਕਤ ਆ ਰਹੀ ਹੈ। ਤੇ ਜੇ ਅਸੀਂ ਉਹਦੇ ਨਾਲ ਜੁੜ ਜਾਂਗੇ ਜਿਹਦੇ ਦੁਆਰਾ ਬਰਕਤ ਉਹਨਾਂ ਨੂੰ ਮਿਲੀ ਹੈ ਤੇ ਲੋਕ ਪਾਣੀਆਂ ਦੇ ਵਿੱਚੋਂ ਦੀ ਜਾ ਰਹੇ ਆ, ਤੇ ਕਿੰਨਾ ਸੌਖਾ ਨਾ ਹੋਊਗਾ।
ਹਾਲੇਲੂਇਆ। ਤੁਹਾਨੂੰ ਕੀ ਲੱਗਦਾ ਕਿ ਰੱਬ ਲੈ ਕੇ ਨਾ ਜਾਊਗਾ? ਵੇਖੋ, ਕਈ ਰੱਬ ਦੇ ਦਾਸ ਜਾ ਰਹੇ ਆ, ਆ ਰਹੇ ਆ, ਜਾ ਰਹੇ ਆ ਲੋਕ, ਕਈ ਸਹੀ ਤਰੀਕੇ ਨਾਲ ਜਾਂਦੇ ਆ ਤੇ ਖੁਦਾ ਉਹਨਾਂ ਨੂੰ ਲੈ ਕੇ ਵੀ ਜਾਂਦਾ ਹੈ ਤੇ ਉੱਚਿਆਂ ਵੀ ਚੁੱਕਦਾ ਹੈ। ਭਾਵ ਕਿ ਇਹੋ ਜਿਹਾ ਰਿਸਕ ਨਾ ਲਓ। ਹਾਲੇਲੂਇਆ। ਸੋ ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ ਤੇ ਬੁੱਧ ਦੇਵੇ, ਸਮਝ ਦੇਵੇ, ਤਾਂ ਕਿ ਇਹ ਚੀਜ਼ਾਂ ਸਿੱਖਣ ਦੇ ਲਈ ਆ ਕਿ ਅਸੀਂ ਇਹਨਾਂ ਨੂੰ ਜੀਵਨ ਦੇ ਵਿੱਚ ਆਪਣੇ ਨਾ ਕਰੀਏ। ਆਮੀਨ।